ਜੀ ਸਾਰਿਆਂ ਨੂੰ, ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਆਪਾਂ ਸਪੈਸ਼ਲ ਇੱਕ ਵੀਡੀਓ, ਕਮੀਜ਼ ਦੀਆਂ ਕਾਟਾਂ ਕਿਵੇਂ ਪਾਈਆਂ ਜਾਂਦੀਆਂ ਨੇ। ਤੇ ਲੋ ਜੀ, ਸਟਾਰਟ ਕਰਦੇ ਹਾਂ ਆਪਾਂ। ਤੇ ਆਪਾਂ ਕੈਂਚੀ ਲੈ ਲੈਂਦੇ ਹਾਂ, ਇਹ ਹੋ ਗਈ ਕੈਂਚੀ, ਮਾਰਕਾ, ਇੰਚੀ ਟੇਪ। ਤੇ ਲੋ ਜੀ, ਇਹ ਹੈਗਾ ਆਪਣਾ ਬਲੈਕ ਕਲਰ ਦਾ suit. ਦੇਖੋ, ਇਹਨੂੰ ਹੁਣ ਟਾਈਮ ਲੱਗਿਆ। ਤੇ ਇਹਦੇ ਮੈਨੇ ਪੀਸ ਲਾ ਲਏ ਸੀ, ਮਤਲਬ ਕਿ ਇੱਕ ਸ਼ਰਟ ਦੇ ਪੀਸ ਲਾ ਲਏ ਸੀ। ਤੇ ਦੇਖੋ, ਏਦਾਂ ਸ਼ਰਟ ਦੇ ਪੀਸ ਲਾਏ ਪਏ ਨੇ ਆਪਣੇ। ਤੇ ਗੋਡੇ ਜਿਹੜੇ ਮਤਲਬ ਕਿ ਸਾਈਡ ਤੋਂ ਪੱਲੇ ਤੇ ਉਹ ਇੱਕ ਪਾਸੇ ਲਾ ਕੇ ਰੱਖਤੇ ਸੀ। ਮੈਂ ਕਿਹਾ ਚੱਲ ਪਹਿਲਾਂ ਕਮੀਜ਼ ਦੀ ਆਪਾਂ ਕਾਟਾ ਪਾਉਂਦੇ ਅੱਜ। ਤੇ ਲੋ ਜੀ, ਆਪਾਂ ਨੇ ਜਿਹੜੇ ਕਮੀਜ਼ ਦੇ ਪੱਲੇ ਲਾਏ ਹੋਏ ਸੀ, ਆਪਾਂ ਨੂੰ ਇਦਾਂ ਤੈਅ ਲਗਾ ਕੇ ਨਾ, ਇਦਾਂ ਤੈਅ ਲਗਾ ਕੇ ਰੱਖ ਲਵਾਂਗੇ। ਲੋ ਜੀ, ਆਪਾਂ ਨੇ ਦੋਹੇ ਪੱਲੇ ਇਦਾਂ ਤੈਅ ਲਗਾ ਕੇ ਰੱਖ ਲਏ ਨੇ। ਜਿਹੜਾ ਉੱਪਰ ਵਾਲਾ ਪੱਲਾ ਆਪਾਂ ਰੱਖਿਆ, ਬੜਾ ਹੀ ਲਵੇ ਕਰੀ ਪੁੱਤ। ਜਿਹੜਾ ਆਪਣਾ ਇਹ ਉੱਪਰ ਵਾਲਾ ਪੱਲਾ, ਇਹ ਆਪਾਂ ਥੋੜਾ ਜਿਹਾ ਅੱਧੇ ਇੰਚ ਦਾ ਫਰਕ ਨਾਲ ਰੱਖਾਂਗੇ, ਇਦਾਂ ਇਦਾਂ ਫਰਕ ਨਾਲ ਰੱਖਾਂਗੇ। ਤੇ ਜਦੋਂ ਆਪਾਂ ਸਿਲਾਈ ਕਰਦੇ ਆ ਨਾ, ਜਦੋਂ ਫਿਰ ਆਪਾਂ ਮਤਲਬ ਕਿ ਲੇੜ ਵਗੈਰਾ ਮੋੜਦੇ ਆ, ਆਪਣੇ ਜੋ ਪੱਲੇ ਨੇ ਨੀਵਾਂ ਤੇ ਮੋਰਲਾ ਪੱਲਾ ਹੋ ਜਾਂਦਾ ਉੱਚਾ, ਇਸ ਲਈ ਆਪਾਂ ਇਹਨੂੰ ਥੋੜਾ ਅੱਧਾ ਕੁ ਇੰਚ ਆਪਾਂ ਨੀਵਾਂ ਰੱਖ ਲਏ ਨੇ। ਦੇਖੋ, ਇਦਾਂ ਦੋਹੇ ਪੱਲਿਆਂ ਦੀ ਸੈਟਿੰਗ ਕਰਕੇ ਰੱਖ ਲਈ ਆ। ਤੇ ਲੋ ਜੀ, ਹੁਣ ਆਪਾਂ ਕਟਿੰਗ ਕਰਦੇ ਆ। ਅੱਧੇ ਇੰਚ ਦਾ ਫਰਕ ਪਾਉਣਾ। ਤੇ ਲੋ ਜੀ, ਆਪਣਾ ਪਹਿਲਾਂ ਤਾਂ ਮਿਣਾਂਗੇ ਤੀਰਾ। ਤੀਰਾ ਕਿੰਨਾ ਹੈਗਾ ਜੀ ਆਪਣਾ? ਸਾਢੇ ਛੇ, ਸਾਢੇ ਛੇ ਤੀਰੇ ਤੇ ਨਿਸ਼ਾਨੀ ਲਾ ਲਈ। ਤੇ ਮੋਢਾ ਆਪਣਾ ਹੈਗਾ ਸਾਢੇ ਅੱਠ ਤਿਆਰ ਕਰਨਾ ਤੇ ਸਾਢੇ ਸੱਤ ਦੀ ਕਟਾਈ ਕਰਾਂਗੇ ਆਪਾਂ ਮੋਢੇ ਦੀ। ਐਸ ਲੋਟ ਨਿਸ਼ਾਨੀ ਲਾ ਲਈ। ਇੱਥੋਂ ਵੀ ਆਪਾਂ ਸਹੀ ਨਾਪ ਲੈਣਾ ਹੈ ਵੀ ਕਿੰਨਾ, ਸਾਢੇ ਛੇ ਤੇ ਨਿਸ਼ਾਨੀ ਲਾਵਾਂਗੇ, ਫਿਰ ਇੱਕ ਸਿਆਰ ਨਿਸ਼ਾਨੀ ਲੱਗ ਜੂਗੀ ਆਪਣੀ। ਤੇ ਲੋ ਜੀ, ਇਦਾਂ ਕਰ ਲਿਆ। ਤੇ ਹੁਣ ਆਪਾਂ ਇੱਥੋਂ ਫਿਟਿੰਗ ਦੇ ਹਿਸਾਬ ਨਾਲ ਉਹ ਕਰਾਂਗੇ। ਲੋ ਜੀ, ਇਦਾਂ ਡੱਬਾ ਬਣਾ ਲੈਣਾ, ਇਦਾਂ ਨਿਸ਼ਾਨੀ ਲਾ ਕੇ। ਹੁਣ ਆਪਣੀ ਜੋ ਮਤਲਬ ਕਿ ਫਿਟਿੰਗ ਆ, ਫਿਟਿੰਗ ਆਪਣੀ ਉੱਪਰੋਂ ਕਿੰਨੀ ਆਉਂਦੀ ਹੈ ਜੀ? ਅਠਾਰਾਂ। ਅਠਾਰਾਂ ਦਾ ਅੱਧ ਕਰਾਂਗੇ ਆਪਾਂ ਨੌ, ਨੌ ਤੇ ਇਦਾਂ ਨਿਸ਼ਾਨੀ ਲਾ ਲੈਣੀ ਆ। ਤੇ ਇਦਾਂ ਫੀਤਾ ਰੱਖ ਕੇ ਨਾ, ਇੰਚੀ ਟੇਪ ਇਦਾਂ ਰੱਖ ਕੇ ਫਿਰ ਇਦਾਂ ਨਿਸ਼ਾਨੀ ਲਾ ਲੈਣੀ ਆਪਾਂ ਨੇ। ਠੀਕ ਹੈ ਜੀ।
ਤੇ ਲਓ ਜੀ, ਹੁਣ ਆਪਾਂ ਲਾਉਂਦੇ ਆ ਪਲੋਈ ਦੀਆਂ ਨਿਸ਼ਾਨੀਆਂ। ਪਲੋਈ ਦੀਆਂ ਨਿਸ਼ਾਨੀਆਂ ਲਾਉਣ ਵਾਸਤੇ ਆਪਾਂ ਪਲੋਈ ਸਾਢੇ ਗਿਆਰਾਂ ਤੇ ਤਿਆਰ ਹੁੰਦੀ ਆ, ਬਾਰਾਂ ਤੇ ਨਿਸ਼ਾਨੀ ਲਾਵਾਂਗੇ। ਤੇ ਸਾਢੇ ਤਿੰਨ ਦਾ ਆਪਾਂ ਵਿੱਤ ਰੱਖਾਂਗੇ, ਸਾਢੇ ਤਿੰਨ ਤੇ ਨਿਸ਼ਾਨੀ ਲਾ ਲਈ। ਇਹ ਹੋ ਗਈ ਸਾਢੇ ਤਿੰਨ ਤੇ ਨਿਸ਼ਾਨੀ ਪਲੋਈਆਂ ਦੀ। ਐਸ ਲੋਟ ਆਪਾਂ ਲਾਉਣੀ ਆ ਸੱਤ ਤੇ, ਮਿਣ ਕੇ ਦੇਖਣਾ ਵੀ ਸਾਢੇ ਤਿੰਨ ਹੈਗਾ। ਲਓ ਜੀ, ਇਹ ਹੋ ਗਈ ਸਿੱਧੀ ਪਲੋਈ। ਤੇ ਜੇ ਉਹ ਆਪਾਂ ਨੇ ਟੇਢੀ ਪਲੋਈ ਪਾਉਣੀ ਆ, ਇੱਥੋਂ ਦੋ ਤੇ ਨਿਸ਼ਾਨੀ ਲਾਉਣੀ ਆ, ਠੀਕ ਆ, ਤੇ ਇਧਰੋਂ ਵੀ ਦੋ। ਹੁਣ ਇਹ ਐ ਮਿਲ ਲੈਣਾ ਚਾਹੀਦਾ ਵੀ ਆਪਾਂ ਨੂੰ ਇਹ ਸਾਰਾ ਜੋ ਇਧਰੋਂ ਵੀ ਦੋ ਤੇ ਹੋਣਾ ਚਾਹੀਦਾ, ਇਧਰੋਂ ਵੀ ਦੋ ਤੇ ਹੋਣਾ ਚਾਹੀਦਾ, ਠੀਕ ਆ। ਤੇ ਲੋ ਜੀ, ਇੱਥੋਂ ਦੋ ਤੇ ਆਊਗਾ। ਤੇ ਹੁਣ ਜੋ ਆਪਣੀ ਦੋ ਤਿੰਨ ਨਿਸ਼ਾਨੀ ਲਾ ਕੇ ਫਿਰ ਆਪਾਂ ਢਾਕ ਦੀ ਸਿਉਣ ਮਿਲਣੀ ਆ। ਢਾਕ ਦੀ ਸਿਉਣ ਮੇਰੀ ਹੁੰਦੀ ਹੈ ਸਾਢੇ ਪੰਦਰਾਂ, ਸਾਢੇ ਪੰਦਰਾਂ ਢਾਕ ਦੀ ਸਿਉਣ ਲਾ ਲਈ। ਤੇ ਲੋ ਜੀ, ਸਾਢੇ ਦਸ ਆਪਾਂ ਹਿੱਪ ਰੱਖਾਂਗੇ, ਇੱਕੀ ਹਿੱਪ ਹੁੰਦੀ ਹੈ, ਇੱਕੀ ਦਾ ਅੱਧ ਕਰਾਂਗੇ ਸਾਢੇ ਦਸ, ਤੇ ਲਾ ਲਈ ਸਾਢੇ ਦਸ ਦੀ ਨਿਸ਼ਾਨੀ। ਤੇ ਲੋ ਜੀ, ਹੁਣ ਸਾਢੇ ਪੰਦਰਾਂ ਦਾ ਆਪਣਾ ਜੋ ਅੱਧ ਹੈ ਕਰਨਾ ਇਹਨਾਂ ਦਾ, ਤੇ ਅੱਧ ਹੋਊਗਾ ਇਹਦਾ ਪੌਣੇ ਅੱਠ, ਠੀਕ ਆ। ਤੇ ਆਪਣੀ ਹੁਣ ਜੋ ਫਿਟਿੰਗ ਹੈ ਇੱਥੋਂ ਗੱਬਾ ਫਿਟਿੰਗ ਕਿੰਨੀ ਆਉਂਦੀ ਆ ਉਹਦੀ ਨਿਸ਼ਾਨੀ ਲਾ ਲਓ। ਮੇਰੀ ਫਿਟਿੰਗ ਹੁੰਦੀ ਹੈ ਗੱਬਾ ਸੋਲਾਂ, ਸੋਲਾਂ ਦਾ ਅੱਧ ਅੱਠ। ਤੇ ਹੁਣ ਜੋ ਆਹ ਵਾਲੀ ਪਲੋਈ ਆ, ਇੱਧਰ ਇੱਦਾਂ ਨਿਸ਼ਾਨੀ ਲੱਗ ਜੂ ਇੰਚੀ ਟੇਪ ਨਾਲ, ਠੀਕ ਆ। ਤੇ ਜੋ ਆਹ ਵਾਲੀ ਪਲੋਈ ਆ ਇਹਦੀ ਇੱਧਰ ਲੱਗ ਜੂਗੀ। ਲੋ ਜੀ, ਆਪਾਂ ਨੇ ਪਲੋਈ ਦੀਆਂ ਨਿਸ਼ਾਨੀਆਂ ਲਾ ਲਈਆਂ ਨੇ। ਤੇ ਹੁਣ ਜੋ ਆਪਾਂ ਨੇ ਕਾਟ ਪਾਉਣੀ ਆ, ਇਹ ਵਾਲੀ ਕਾਟ ਪਊਗੀ ਡੇਢ ਇੰਚ ਦੀ। ਡੇਢ ਦੀ ਪਾ ਸਕਦੇ ਹੋ ਤੁਸੀਂ, ਪਤਲਿਆਂ ਦੀ ਇੱਕ ਦੀ ਪੈਂਦੀ ਆ ਤੇ ਮਾੜੇ ਹੈਵੀ ਦੀ ਡੇਢ ਦੀ ਪੈਂਦੀ ਆ, ਤੇ ਮੈਂ ਪਾਉਂਗੀ ਆਪਣੇ ਇੱਕ ਇੰਚ ਦੀ ਕਾਟ। ਏਦਾਂ ਨਿਸ਼ਾਨੀ ਲਾ ਲੈਣੀ ਆ ਤੇ ਇਹਨੂੰ ਏਦਾਂ ਕਰਕੇ ਗਲਾਈ ਦੇ ਦੇਣੀ ਆ। ਆ ਗਲਾਈ ਵਾਲੀ ਕਾਟ ਆ ਗਈ, ਠੀਕ ਹੈ ਜੀ। ਤੇ ਗਲਾ ਮੋਰਲਾ ਗਲਾ ਮੈਂ ਸਾਢੇ ਛੇ ਤਿਆਰ ਰੱਖਦੀ ਆ ਤੇ ਦੋ ਦੀ ਕਟਾਈ ਕਰਾਂਗੇ।
ਬਾਕੀ ਜੋ ਆਪਾਂ ਮੁੱਲ ਦਾ ਗਲਾ ਪਾਉਂਦੇ ਆ, ਉਹਦਾ ਆਪਾਂ ਨੇ ਜਿਹੜਾ ਵੱਡਾ ਪਾਉਂਦਾ ਤਾਂ ਵੱਡਾ ਹਿਸਾਬ ਦੇ ਹਿਸਾਬ ਨਾਲ ਕੱਟਿਆ ਜਾਊਗਾ, ਉਹ ਗਲਾ ਰੱਖ ਕੇ ਕੱਟਿਆ ਜਾਊਗਾ। ਜੇ ਮਤਲਬ ਕਿ ਛੋਟਾ ਪਾਣਾ, ਉਸ ਹਿਸਾਬ ਨਾਲ ਆਪੀ ਕੱਟ ਲਿਓ। ਤੇ ਦੋ ਦੀ ਆਪਾਂ ਚੌੜਾਈ ਰੱਖਾਂਗੇ ਗਲੇ ਦੀ, ਠੀਕ ਹੈ ਜੀ। ਲੋ ਜੀ, ਹੁਣ ਆਪਾਂ ਪਾਉਂਦੇ ਆ ਤੇ ਕਾਟ ਜੋ ਆਪਣਾ। ਲੋ ਜੀ, ਜੋ ਆਪਣਾ ਵਾਧੂ ਦਾ ਇਹ ਕੱਪੜਾ, ਇਹਨੂੰ ਆਪਾਂ ਲਵੋ ਲਵੋ ਕੱਟ ਕੱਟ ਦੇਵਾਂਗੇ। ਇਦਾਂ ਇੰਚੀ ਟੇਪ ਨਾਲ ਨਿਸ਼ਾਨੀ ਲਾ ਲਿਓ ਜਿੰਨਾ ਜਿੰਨਾ ਕੱਟਣਾ। ਮੈਂ ਤਾਂ ਬਿਲਕੁਲ ਥੋੜਾ ਥੋੜਾ ਕੱਟੂੰਗੀ, ਕਿਉਂਕਿ ਬਾਹਲਾ ਕੱਪੜਾ ਨਹੀਂ ਕੱਟਦੀ ਹੈਗੀ, ਫੇਰ ਕਈ ਵਾਰ ਭੀੜਾ ਖੁੱਲਾ ਕਰਨਾ ਪੈ ਜਾਂਦਾ ਕਮੀਜ਼, ਉਹ ਵੀ ਦੇਖਣਾ। ਚਲੋ ਜੀ, ਆਪਾਂ ਇੱਥੋਂ ਸਟਾਰਟਿੰਗ ਕਰਾਂਗੇ ਕੱਟਣ ਦੀ। ਪਹਿਲਾਂ ਆਪਾਂ ਕੱਟਾਂਗੇ ਇਹ ਵਾਲੀ ਕਾਟ, ਗਲਾਈ 'ਚ ਕਰ ਲੈਣੀ ਇਹਨੂੰ, ਤੇ ਫੇਰ ਕੱਟਾਂਗੇ ਆਪਾਂ ਜੋ ਆਪਾਂ ਨੇ ਡੇਢ ਇੰਚ ਦੀ ਕਾਟ ਪਵਾਈ ਸੀ, ਉਹ ਵਾਲੀ ਕਾਟ। ਲੋ ਜੀ, ਤੇ ਹੁਣ ਜਿਹੜੇ ਆਹ ਵਾਲੀ ਨਿਸ਼ਾਨੀਆਂ ਨੇ ਹਨਾ, ਇਹਨੂੰ ਆਪਾਂ ਸੂਈ ਦੇ ਆਸਰੇ ਜਾਂ ਫਿਰ ਮਤਲਬ ਕਿ ਕਿਸੇ ਵੀ ਚੀਜ਼ ਨਾਲ ਸੂਈ ਇਦਾਂ ਕੱਢ ਕੇ ਨਿਸ਼ਾਨੀਆਂ ਦੂਜੇ ਪਾਸੇ ਕੱਢ ਲਵਾਂਗੇ। ਤੇ ਹੁਣ ਕੱਟਦੇ ਹਾਂ ਆਪਾਂ ਪਿਛਲਾ ਗਲਾ। ਪਿਛਲਾ ਗਲਾ ਜੀ ਮੈਂ ਪਾਉਣੀ ਹੁੰਨੀ ਆ ਡੀਪ, ਜ਼ਿਆਦਾ ਡੀਪ ਵੀ ਨਹੀਂ, ਬਸ ਹਿਸਾਬ ਸਰ ਦਾ। ਤੇ ਪਿਛਲਾ ਗਲਾ ਕੱਟਦੇ ਆ। ਤੇ ਲੋ ਜੀ, ਦੋ ਇੰਚ ਤੇ ਨਿਸ਼ਾਨੀ ਲਾ ਲਈ ਪਿਛਲੇ ਗਲੇ ਤੇ, ਠੀਕ ਆ। ਤੇ ਸਾਢੇ ਪੰਜ ਪਾਉਂਗੀ ਪਿਛਲਾ ਗਲਾ। ਤੇ ਬਾਕੀ ਜਦੋਂ ਆਪਾਂ ਰੇਵ ਲੀਰ ਲਾਉਂਦੇ ਆ, ਉਦੋਂ ਗਲਾ ਡੂੰਘਾ ਹੋ ਜਾਂਦਾ। ਤੇ ਇਹਦੀ ਗੁਲਾਈ ਪਾ ਦਾਂਗੇ ਥੋੜੀ ਜਿਹੀ, ਠੀਕ ਆ। ਲੋ ਜੀ, ਇਹ ਹੋ ਗਿਆ ਆਪਣਾ ਪਿਛਲਾ ਗਲਾ। ਮੂਹਰਲਾ ਗਲਾ ਆਪਾਂ ਜਦੋਂ ਕੱਪੜੇ ਤੇ ਜੜ ਕੇ ਉਦੋਂ ਕੱਟਾਂਗੇ। ਤੇ ਲੋ ਜੀ, ਇਹਦੀ ਆਪਾਂ ਨਿਸ਼ਾਨੀਆਂ ਕੱਢ ਲਵਾਂਗੇ। ਤੇ ਆਪਣੀ ਕਮੀਜ਼ ਦੀਆਂ ਕਾਟਾਂ ਪੈ ਗਈਆਂ ਨੇ। ਤੇ ਇਹ ਸੀ ਆਪਣੀ ਅੱਜ ਕਮੀਜ਼ ਦੀ ਕਾਟਾਂ ਪਾਉਣ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜੇ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਇਸੇ ਤਰ੍ਹਾਂ ਹੀ ਤੁਹਾਨੂੰ ਇੱਕ ਵੀਡੀਓ ਉਹ ਲੈ ਕੇ ਆਵਾਂਗੇ ਵੀ ਆਪਣਾ ਜੋ ਮਤਲਬ ਕਿ ਮੂਹਰਲਾ ਗਲਾ ਪਿੱਛੇ ਨੂੰ ਕਿਉਂ ਜਾਂਦਾ ਹੈ, ਉਹਦੀ ਵੀਡੀਓ ਵੀ ਤੁਹਾਡੇ ਨਾਲ ਜਲਦੀ ਤੋਂ ਜਲਦੀ ਸ਼ੇਅਰ ਕਰਾਂਗੇ। ਕਿਉਂ ਜਾਂਦਾ ਉਹ ਪਿਛਲਾ ਗਲਾ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਾਸ ਤੋਂ ਜਾਂਦਾ। ਤੇ ਚਲੋ ਜੀ, ਲੈ ਕੇ ਆਵਾਂਗੇ ਇੱਕ ਹੋਰ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।